ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂਗੇ ਸਰਕਾਰੀ ਸਕੂਲ ਵਾਲੀ ਸਾਈਡ ਤੇ, ਹੈ ਨਾ, ਜਿੱਧਰ ਇੱਧਰ ਵੀ ਬਹੁਤ ਜ਼ਿਆਦਾ ਪੋਲਿੰਗ ਬੂਥ ਲੱਗੇ ਹੁੰਦੇ ਨੇ। ਮੇਨ ਇੱਧਰ ਹੀ ਆ, ਉਹ ਜਿਹੜਾ ਤੁਹਾਨੂੰ ਦਿਖਾਇਆ ਸੀ, ਉੱਥੇ ਵੀ ਦੋ ਬੂਥ ਨੇਗੇ। ਬਾਕੀ ਇੱਧਰ ਵੀ ਸਰਕਾਰੀ ਤੇ ਹਾਈ ਸਕੂਲ ਦੇ ਵਿੱਚ ਤੇ ਪ੍ਰਾਇਮਰੀ ਸਕੂਲ ਦੇ ਵਿੱਚ ਵੋਟਾਂ ਪੈਂਦੇ ਨੇ। ਹੁਣ ਆਪਾਂ ਖੜ੍ਹੇ ਆਂਗੇ ਜੀ ਬਹੁਜਨ ਸਮਾਜ ਪਾਰਟੀ ਵਾਲਿਆਂ ਦੇ ਪੋਲਿੰਗ ਬੂਥ ਤੇ। ਆਪਾਂ ਗੱਲਬਾਤ ਕਰਾਂਗੇ, ਪੁੱਛਾਂਗੇ ਵੀ ਕਿਸ ਤਰ੍ਹਾਂ ਰਿਹਾ। ਬਾਈ, ਸਤਿ ਸ਼੍ਰੀ ਅਕਾਲ ਜੀ। ਪ੍ਰਧਾਨ ਜੀ, ਜਿਹੜੀ ਹੁਣ ਗਰਮੀ ਦਾ ਕਰਕੇ ਵੋਟ ਭੁਗਤ ਰਹੀ ਹੈ, ਕਿੱਦਾਂ ਦਾ ਲੱਗ ਰਿਹਾ ਜੀ? ਕਿਵੇਂ ਹੈ ਵੋਟ, ਸਹੀ ਭੁਗਤ ਰਹੀ ਹੈ, ਸਾਰੀ ਵਧੀਆ ਭੁਗਤ ਰਹੀ ਹੈ, ਸ਼ਾਂਤਮਈ ਹੈ?
ਆਪਣੀ ਜਿਹੜੀ ਗਰੀਬ ਤਬਕੇ ਦੀ ਵੋਟ ਆ, ਬਹੁਜਨ ਸਮਾਜ ਪਾਰਟੀ ਨੂੰ ਬਹੁਤ ਵਧੀਆ ਵੋਟ ਪੈ ਰਹੀ ਹੈ।
ਠੀਕ ਹੈ ਜੀ।
ਤੇ ਬਾਕੀ ਦਾ ਗਰਮੀ ਗੁਰਮੀ ਦਾ ਕੋਈ ਚੱਕਰ ਨਹੀਂ। ਕਿਉਂ ਇਹਨਾਂ ਸੇਵਾ ਦੇ ਵਿੱਚ ਡਟੇ ਹੋਏ ਆ।
ਠੀਕ ਹੈ ਜੀ।
ਜਿਹੜੇ ਆਪਣੇ ਕੈਂਡੀਡੇਟ ਨੇ ਮੱਖਣ ਸਿੰਘ ਸੰਗਰੂਰ ਤੋਂ ਚੋਣ ਲੜ ਰਹੇ ਨੇ, ਆਪਾਂ ਇਹਨਾਂ ਨੂੰ ਵੋਟਾਂ ਪਵਾ ਕੇ ਬਹੁਤ ਖੁਸ਼ ਆਂਗੇ, ਬਹੁਜਨ ਸਮਾਜ ਪਾਰਟੀ ਨੂੰ ਲਿਆ ਕੇ।
ਜਿਵੇਂ ਆਪਾਂ ਗਰਮੀ ਦੀ ਗੱਲ ਕਰੀਏ ਜੀ, ਗਰਮੀ ਦੇ ਵਿੱਚ ਇਹ ਤਾਂ ਨਹੀਂ ਵੀ ਪਹਿਲਾਂ ਨਾਲੋਂ ਘੱਟ ਵੋਟ ਪਊਗੀ ਐਤਕੀਂ? ਕਿੰਨੀ ਕੁ ਵੋਟ ਭੁਗਤ ਗਈ ਹੋਣੀ ਹੁਣ ਤੱਕ?
ਹੁਣ ਤੱਕ ਵੋਟ ਮੈਨੂੰ ਲੱਗਦਾ 2000 ਵੋਟ ਭੁਗਤ ਗਈ ਹੋਊ। 6000 ਵੋਟ ਆਪਣੇ।
6000 ਵੋਟ ਆਪਣੇ।
ਹਾਂ।
2000 ਦੇ ਕਰੀਬ ਇੱਥੋਂ ਵੋਟ ਭੁਗਤ ਚੁੱਕੀ ਹੈ। ਹੈ
ਕੰਮ ਚੱਲ ਪੂਗਾ ਜੀ ਵਧੀਆ ਬਈ।
ਹਾਂ, ਜਿਵੇਂ ਹੁਣ ਆਪਾਂ ਗੱਲ ਕਰੀਏ ਜੀ, ਹੁਣ ਥੋੜ੍ਹਾ ਜਿਹਾ ਗਰਮੀ ਦੇ ਕਰਕੇ ਡਾਊਨ ਆ, ਨਹੀਂ ਐਸ ਟਾਈਮ ਦੇ ਵਿੱਚ, ਐਸ ਮੌਸਮ ਦੇ ਵਿੱਚ ਪੂਰੀ ਭੀੜ ਹੁੰਦੀ ਆ। ਹੁਣ ਗਰਮੀ ਦਾ ਕਰਕੇ ਥੋੜ੍ਹਾ ਜਿਹਾ, ਜਾਂ ਤਾਂ ਸਵੇਰੇ ਸਵੇਰੇ ਵੋਟਾਂ ਜ਼ਿਆਦਾ ਭੁਗਤ ਚੁੱਕੀਆਂ ਨੇ, ਜਾਂ ਇਸ ਤੋਂ ਬਾਅਦ 'ਚ ਜਿਵੇਂ ਹੁਣ ਸ਼ਾਮ ਤੱਕ।
3, 3:30 ਵਜੇ ਤੋਂ ਬਾਅਦ ਫੇਰ ਚੱਲ
ਫੇਰ ਚੱਲ ਪਊਗਾ, 3-4 ਵਜੇ ਤੋਂ ਬਾਅਦ ਚ ਫੇਰ ਚੱਲ ਪੈਣਾ ਜੀ ਕੰਮ। ਰਹਿੰਦੇ ਨੇ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।
ਕਿਵੇਂ ਹੈ ਜੀ ਵੋਟਾਂ ਦਾ ਮਾਹੌਲ?
ਵੋਟ ਠੀਕ ਚੱਲ ਰਹੀ ਹੈ।
ਸਭ ਤੋਂ ਪਹਿਲਾਂ ਤਾਂ ਪਿੰਡ ਦੀ ਗੱਲ ਆਪਾਂ ਕਰੀਏ ਜੀ, ਪਿੰਡ ਕਾਲੇਕਿਆਂ ਦੇ ਵਿੱਚ ਆਪਸੀ ਜਿਹੜੀ ਭਾਈਚਾਰਕ ਹੈ ਉਹ ਕਿਸ ਤਰ੍ਹਾਂ ਚੱਲ ਰਹੀ ਹੈ ਜੀ?
ਪੂਰੀ ਕਾਇਮ ਸਾਂਝੀ ਚੱਲ ਰਹੀ ਹੈ, ਕੋਈ ਦਿੱਕਤ ਨਹੀਂ, ਪੂਰੀ ਕੋਈ ਪ੍ਰੋਬਲਮ ਨਹੀਂ ਹੈਗੀ।
ਮਤਲਬ ਸ਼ਾਂਤਮਈ ਹੈ, ਵਧੀਆ ਤਰੀਕੇ ਨਾਲ ਚੱਲ ਰਿਹਾ ਜੀ ਕੰਮ?
ਪਾਰਟੀਆਂ ਸਹੀ ਚੱਲ ਰਹੀ, ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ ਜੀ। ਵੋਟ ਦੀ ਜੇ ਆਪਾਂ ਗੱਲ ਕਰੀਏ ਜੀ, ਜਿਵੇਂ ਹੁਣ ਇੰਨੀ ਗਰਮੀ ਹੈ, ਇੰਨੀ ਗਰਮੀ ਦੇ ਵਿੱਚ ਕਿੰਨੀ ਕੁ ਵੋਟ ਭੁਗਤ ਗਈ ਹੋਣੀ ਹੁਣ ਤੱਕ?
ਯਾਨੀ ਕਿ ਹੁਣ ਤੱਕ 35 ਤੋਂ 40% ਵੋਟ ਹੋ ਚੁੱਕੀ ਹੈ। ਮੈਂ ਜਾ ਕੇ ਆਇਆ ਹੁਣ ਪੋਲਿੰਗਾਂ ਤੇ।
ਅੱਛਾ ਜੀ। ਜੇ ਆਪਾਂ ਕਾਲੇਕਿਆਂ ਦੀ ਗੱਲ ਕਰੀਏ ਜੀ, ਟੋਟਲ ਵੋਟ ਕਿੰਨੀ ਕੁ ਹੋ ਸਕਦੀ ਹੈ ਜੀ?
ਇੱਥੇ ਪੋਲਿੰਗ ਕਿ ਸਾਰੀ?
ਨਹੀਂ, ਨਹੀਂ, ਟੋਟਲ ਵੋਟ ਸਾਰੀ ਆਪਣੀ।
5167 ਵੋਟਾਂ ਨੇ।
5100 67 ਵੋਟਾਂ ਨੇ।
67 ਵੋਟਾਂ ਨੇ।
ਜਿਵੇਂ ਪਹਿਲਾਂ ਮਾਹੌਲ ਦੇ ਵਿੱਚ ਜੇ ਆਪਾਂ ਗੱਲ ਕਰੀਏ ਮੌਸਮ ਦੀ, ਹੈ ਨਾ, ਵਧੀਆ ਮੌਸਮ ਦੇ ਵਿੱਚ ਵੋਟਾਂ ਪੈਂਦੇ ਤੇ ਐਤਕੀਂ ਥੋੜ੍ਹਾ ਜਿਹਾ ਗਰਮੀ ਜ਼ਿਆਦੇ ਆ, ਕਿੰਨੇ ਕੁ ਪਰਸੈਂਟ ਵੋਟ ਭੁਗਤ ਜੂ ਜੀ ਸਾਰੀ?
ਸਾਨੂੰ ਐ ਜਿਹੜੇ ਹਿਸਾਬ ਨਾਲ ਹੁਣ ਇਹ ਪੁੱਛਣਾ ਚੱਲ ਵੀ ਐ ਵੀ 60% ਤੋਂ ਉੱਪਰ ਜਾਣੀ ਚਾਹੀਦੀ ਹੈ।
60 ਕੁ ਪਰਸੈਂਟ ਦੇ, ਜਾਣੀ ਕਿ 60-65 ਦੇ ਤਕਰੀਬਨ।
ਹਾਂ, ਜਾਣੀ ਹੈ।
ਬਾਕੀ ਸਰਪੰਚ ਸਾਹਿਬ ਬੈਠੇ ਨੇਗੇ, ਬਹੁਤ ਤਜਰਬਾ ਇਹਨਾਂ ਨੂੰ ਇਸ ਗੱਲ ਦਾ। ਸਰਪੰਚ ਸਾਹਿਬ, 62-63 ਤੱਕ ਪਹੁੰਚ ਜੂ ਜੀ?
ਪਹੁੰਚ ਜੂ।
ਠੀਕ ਹੈ ਜੀ, ਠੀਕ ਹੈ, ਦੇਖ ਸਕਦੇ ਹੋ। ਬਾਕੀ ਸਾਰੇ ਹੀ ਵੀਰ ਹਨਾ ਆਪੋ ਆਪਣੇ ਪੋਲਿੰਗਾਂ ਤੇ ਬੈਠੇ ਨੇ। ਸੋ ਬਹੁਤ ਵਧੀਆ ਗੱਲ ਆ। ਸਭ ਤੋਂ ਵਧੀਆ ਗੱਲ ਤਾਂ ਇਹ ਹੈ ਵੀ ਪਿੰਡ ਤਾਂ ਏਕਤਾ ਭਾਈਚਾਰਕ ਹੈ ਨਾ ਜੀ, ਵੋਟ ਜਿਹਦਾ ਜਿੱਥੇ ਜੀ ਕਰਦਾ ਪਾਓ। ਬਹੁਤ ਅਲੱਗ-ਅਲੱਗ ਪੋਲਿੰਗਾਂ ਤੇ ਆਪਾਂ ਤੁਹਾਨੂੰ ਕਰਵਾਵਾਂਗੇ ਚੈੱਕ, ਬਣੇ ਰਹੋ ਸਾਡੇ ਨਾਲ। ਧੰਨਵਾਦ ਜੀ। ਬੀਜੇਪੀ ਦਾ ਆਪਾਂ ਦੇਖਿਆ ਜਾਵੇ ਇੱਥੇ ਬੀਜੇਪੀ ਦੇ ਵਰਕਰ ਜੋ ਹੈਗੇ ਨੇ ਉਹ ਬੈਠੇ ਨੇਗੇ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਚੱਲ ਰਿਹਾ ਜੀ ਕੰਮ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਚੱਲ ਰਿਹਾ ਜੀ ਵੋਟਾਂ ਦਾ ਕੰਮ?
ਬਹੁਤ ਵਧੀਆ ਚੱਲ ਰਿਹਾ ਜੀ।
ਕੋਈ ਪਿੰਡ ਦੇ ਵਿੱਚ ਕਿਸੇ ਗੱਲ ਦੀ ਕੋਈ ਇਤਰਾਜ਼ਬਾਜ਼ੀ ਤਾਂ ਨਹੀਂ ਕਿਸੇ ਗੱਲ ਦੀ?
ਕਿਸੇ ਨੇ ਕੋਈ ਇਤਰਾਜ਼ ਨਹੀਂ।
ਵਧੀਆ ਏਕਤਾ ਬਣੀ ਪਿਆ, ਭਾਈਚਾਰਕ ਨਾਲ ਚੱਲ ਰਿਹਾ ਜੀ ਕੰਮ?
ਹਾਂਜੀ, ਹਾਂਜੀ।
ਕਿੰਨੀ ਕੁ ਵੋਟ ਭੁਗਤ ਚੁੱਕੀ ਹੋਣੀ ਜੀ?
3000 ਵੋਟ ਪੈ ਚੁੱਕੀ ਜੀ।
ਅੱਛਾ ਜੀ।
ਤੇ ਹੋਰ ਵੋਟ ਹੋ ਜੂਗੀ 2000-2500 ਵਜੇ ਵੋਟ।
ਹਾਂਜੀ, ਆਪਣਾ ਕੀ ਨਾਮ ਹੈ ਜੀ?
ਚਰਨਜੀਤ ਸਿੰਘ ਜੀ।
ਚਰਨਜੀਤ ਸਿੰਘ, ਜਿਵੇਂ ਆਪਾਂ ਗੱਲ ਕਰੀਏ ਇਲੈਕਸ਼ਨ ਦੀ, ਜਿਵੇਂ ਬੀਜੇਪੀ ਦੇ ਪੋਲਿੰਗ ਤੇ ਆਪਾਂ ਬੈਠੇ ਹਾਂ ਨਾ, ਕਿਸ ਤਰ੍ਹਾਂ ਦਾ ਲੱਗ ਰਿਹਾ ਹੈਗਾ ਪਿੰਡ ਕਾਲੇਕਿਆਂ ਦੇ ਵਿੱਚ ਮਾਹੌਲ ਕਿਦਾਂ ਦਾ?
ਜੀ, ਜੀ। ਐਤਕੀ ਵੀਰ ਜੀ ਬਹੁਤ ਚੰਗਾ ਮਾਹੌਲ ਹੈਗਾ, ਖਾਸ ਕਰਕੇ ਬੀਜੇਪੀ ਪਾਰਟੀ ਨੂੰ ਬਹੁਤ ਭਰਵਾਂ ਹੁੰਗਾਰਾ ਮਿਲਿਆ। ਸਾਰੇ ਬੂਥਾਂ ਤੇ ਜਿੰਨੇ ਵੀ ਵੀਰ ਕੰਮ ਕਰ ਰਹੇ ਨੇ, ਆਪ ਵਿੱਚ ਦੀ ਭਾਈਚਾਰਕ ਸਾਂਝ ਮੁਤਾਬਕ ਕੰਮ ਕਰ ਰਹੇ ਨੇ। ਵਧੀਆ ਵੋਟ ਭੁਗਤ ਰਹੀ ਆ। ਇਸ ਟਾਈਮ ਤਕਰੀਬਨ 3500 ਵੋਟ ਭੁਗਤ ਚੁੱਕੀ ਆ। ਜਿਹੜੇ ਹਿਸਾਬ ਨਾਲ ਗਰਮੀ ਪੈ ਰਹੀ ਆ, ਲੋਕਾਂ 'ਚ ਬੜਾ ਉਤਸ਼ਾਹ ਗਾ, ਕਿਸੇ ਚੀਜ਼ ਦੀ ਦਿੱਕਤ ਨਹੀਂ ਆਈ। ਪ੍ਰਸ਼ਾਸਨ ਵੱਲੋਂ ਧੰਨਵਾਦ ਕਰਦੇ ਪ੍ਰਸ਼ਾਸਨ ਦਾ, ਬਹੁਤ ਵਧੀਆ ਡਿਊਟੀ ਨਿਭਾ ਰਹੇ ਨੇ ਸਾਰੇ ਕਰਮਚਾਰੀ।
ਠੀਕ ਹੈ ਜੀ।
ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਹਾਂ, ਖਾਸ ਕਰਕੇ ਵੋਟਰਾਂ ਦਾ, ਜਿਨ੍ਹਾਂ ਨੇ ਦੂਰੋਂ ਨੇੜਿਓਂ ਆ ਕੇ ਆਪਣਾ ਵੋਟ ਦਾ ਮਤਦਾਨ ਕੀਤਾ ਤੇ ਸਾਡਾ ਹੌਸਲਾ ਅਫਜ਼ਾਈ ਵਧਾਈ ਕੀਤਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਦੇਖ ਸਕਦੇ ਹੋ ਤੁਸੀਂ ਬੀਜੇਪੀ ਦੇ ਪੋਲਿੰਗ ਤੇ ਆਪਾਂ ਖੜੇ ਆਂਗੇ। ਵੀਰ ਜੀ ਨੇ ਦੱਸਿਆ ਵੀ ਬਹੁਤ ਵਧੀਆ ਵੋਟਾਂ ਭੁਗਤ ਰਹੀਆਂ ਨੇਗੀਆਂ ਪਿੰਡ ਕਾਲੇਕਿਆਂ ਦੇ ਵਿੱਚ, ਜ਼ਿਲ੍ਹੇ ਬਰਨਾਲੇ ਦਾ ਇਹ ਪਿੰਡ ਹੈਗਾ। ਸੋ ਦੇਖ ਸਕਦੇ ਹੋ ਤੁਸੀਂ ਵਧੀਆ ਸਭ ਭਾਈਚਾਰੇ ਦਾ ਵਧੀਆ ਏਕਾ ਗਾ ਜੀ, ਸਾਰੇ ਪਿੰਡ ਦਾ ਵਧੀਆ ਮਾਹੌਲ ਹੈ। ਸੋ ਆਪਾਂ ਹੁਣ ਅਗਲੇ ਪੋਲਿੰਗ ਤੇ ਜਾ ਕੇ ਤੁਹਾਨੂੰ ਕਰਵਾਉਂਦੇ ਹਾਂ ਜੀ ਗੱਲਬਾਤ। ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਮਾਨ ਦਲ ਦੇ ਪੋਲਿੰਗ ਤੇ, ਹਨਾ। ਇੱਥੇ ਵੀ ਤੁਸੀਂ ਦੇਖ ਸਕਦੇ ਹੋ, ਆਪਾਂ ਗੱਲਬਾਤ ਵੀ ਕਰਾਂਗੇ, ਤੁਹਾਨੂੰ ਦਿਖਾਵਾਂਗੇ ਅਲੱਗ-ਅਲੱਗ ਪਾਰਟੀਆਂ ਦੇ ਜੋ ਕੈਂਡੀਡੇਟ ਨੇ, ਉਹਨਾਂ ਨੇ ਆਪਣੇ ਵੱਲੋਂ, ਹਨਾ, ਜੋ ਪੋਲਿੰਗ ਬੂਥ ਲਾਏ ਹੋਏ ਨੇ। ਆਪਾਂ ਹੁਣ ਮਾਨ ਦਲ ਦੇ ਪੋਲਿੰਗ ਬੂਥ ਤੇ ਖੜੇ ਆਂਗੇ, ਆਪਾਂ ਗੱਲਬਾਤ ਇੱਧਰ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਜੀ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਵਧੀਆ ਜੀ, ਵਧੀਆ, ਸਾਰੇ ਠੀਕ ਠਾਕ।
ਕਿਵੇਂ ਚੱਲ ਰਿਹਾ ਜੀ ਵੋਟਾਂ ਦਾ ਕੰਮ?
ਪੂਰਾ ਬਹੁਤ ਵਧੀਆ, ਪੂਰਾ ਸਿਰੇ ਦਾ ਚੱਲ ਰਿਹਾ ਜੀ।
ਕੋਈ ਜਿਵੇਂ ਆਪਾਂ ਕਹਿ ਦਈਏ ਪਿੰਡ ਦੇ ਏਕਤਾ ਦੀ ਗੱਲ ਕਰੀਏ, ਅਲੱਗ-ਅਲੱਗ ਪੋਲਿੰਗ ਲੱਗੇ ਪਏ ਨੇ, ਨਾਲ-ਨਾਲ ਪੋਲਿੰਗ ਨੇ, ਕੋਈ ਕਿਸੇ ਗੱਲ ਦੀ ਕੋਈ ਦਿੱਕਤਬਾਜ਼ੀ ਤਾਂ ਨਹੀਂ, ਕੋਈ ਇਤਰਾਜ਼ਬਾਜ਼ੀ?
ਕਿਸੇ ਕਿਸਮ ਦੀ ਸਾਡੇ ਇੱਥੇ ਕੋਈ ਨਹੀਂ, ਪੂਰਾ ਭਾਈਚਾਰਾ ਬਣਿਆ ਹੋਇਆ ਜੀ।
ਪੂਰਾ ਵਧੀਆ ਚੱਲ ਰਿਹਾ ਜੀ ਕੰਮ?
ਹਾਂਜੀ, ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੇ ਆਪਾਂ ਵੋਟਾਂ ਦੀ ਗੱਲ ਕਰੀਏ ਜੀ, ਕਿੰਨੀ ਕੁ ਵੋਟ ਹੁਣ ਤੱਕ ਭੁਗਤ ਚੁੱਕੀ ਹੋਣੀ?
30-32% ਪੋਲ ਹੋ ਗਈ ਜੀ।
30-32% ਪੋਲ ਹੋ ਚੁੱਕੀ ਹੈ। ਗਰਮੀ ਦਾ ਕਰਕੇ ਜੇ ਆਪਾਂ ਗੱਲ ਕਰੀਏ।
ਹੁਣ ਥੋੜਾ ਜਿਹਾ ਕੰਮ ਰੁਕਿਆ ਹੈਗਾ।
ਠੀਕ ਹੈ ਜੀ।
ਚਾਹ ਪਾਣੀ ਪੀ ਕੇ ਫੇਰ ਦੁਬਾਰਾ ਚੱਲੂਗਾ 3 ਵਜੇ।
ਠੀਕ ਹੈ ਜੀ।
ਹਾਂ, ਹੁਣ ਥੋੜ੍ਹਾ
ਕਿੰਨੀ ਕੁ ਉਮੀਦ ਹੈ ਵੀ ਐਤਕੀ ਕਿੰਨੀ ਕੁ ਵੋਟ ਭੁਗਤ ਜੂ ਜੀ?
50% ਦੇ ਲਗਭਗ ਉਮੀਦ ਹੈ ਜੀ।
50-60% ਦੀ, ਜਿੱਥੋਂ ਵੀ ਆਪਾਂ ਇਹ ਹਰੇਕ ਪੋਲਿੰਗ ਤੋਂ ਆਪਾਂ ਗੱਲ ਕਰਦੇ ਹਾਂ, 50-60 ਦੀ ਆਵਾਜ਼ ਹੀ ਆ ਰਹੀ ਹੈਗੀ ਗਰਮੀ ਦਾ ਕਰਕੇ। ਸੋ ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਮਾਹੌਲ ਹੈ ਜੀ। ਅਲੱਗ-ਅਲੱਗ ਪੋਲਿੰਗਾਂ ਦੇ ਉੱਤੇ ਜੋ ਵਰਕਰ ਬੈਠੇ ਨੇਗੇ, ਕੰਮਕਾਰ ਕਰ ਰਹੇ ਨੇ, ਪਿੰਡ ਦਾ ਵਧੀਆ ਏਕਤਾ। ਜੇ ਆਪਾਂ ਪਾਣੀ ਦੀ ਗੱਲ ਕਰੀਏ, ਇੱਧਰ ਪਾਣੀ ਦੀ ਵੀ ਸਬੀਲ ਲੱਗੀ ਵੀ ਹੈ ਬਾਈਆਂ ਵੱਲੋਂ, ਹਨਾ, ਠੰਡਾ ਮਿੱਠਾ ਪਾਣੀ ਦੀ ਸਬੀਲ, ਬਹੁਤ ਚੰਗੀ ਗੱਲ ਆ, ਸੋਹਣੀ ਗੱਲ ਹੈ ਜੀ।
ਲਓ ਜੀ, ਹੁਣ ਆਪਾਂ ਪਹੁੰਚਾਂਗੇ ਕਾਂਗਰਸ ਦੇ ਪੋਲਿੰਗ ਬੂਥ ਤੇ ਹਨਾ। ਇੱਥੇ ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਇੱਥੋਂ ਦਾ ਵੀ ਜੋ ਮਾਹੌਲ ਹੈ, ਕੰਮਕਾਰ ਹੈ ਤੇ ਅਲੱਗ-ਅਲੱਗ ਬੂਥਾਂ ਤੇ ਆਪਾਂ ਪਹੁੰਚ ਕੇ, ਪੋਲਿੰਗ ਤੇ ਪਹੁੰਚ ਕੇ ਆਪਾਂ ਤੁਹਾਨੂੰ ਸਾਰਾ ਹੀ ਮਾਹੌਲ ਦਿਖਾ ਰਹੇ ਹਾਂ। ਅਲੱਗ-ਅਲੱਗ ਪਾਰਟੀਆਂ ਦੇ ਜੋ ਕੈਂਡੀਡੇਟ ਨੇ, ਉਹਨਾਂ ਵੱਲੋਂ ਅਲੱਗ-ਅਲੱਗ ਪੋਲਿੰਗ ਲਾਏ ਹੋਏ ਨੇਗੇ। ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਮਾਹੌਲ ਹੈ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਚੱਲ ਰਿਹਾ ਜੀ ਵੋਟਾਂ ਦਾ ਕੰਮ?
ਬਹੁਤ ਵਧੀਆ, ਸ਼ਾਂਤਮਈ ਤਰੀਕੇ ਨਾਲ ਚੱਲ ਰਿਹਾ ਜੀ।
ਠੀਕ ਹੈ ਜੀ।
ਵਧੀਆ, ਕੋਈ ਹੁੱਲੜਬਾਜ਼ੀ ਨਹੀਂ। ਸਾਰੇ ਜਿਹੜਾ ਪਿੰਡ ਹੈ, ਭਾਈਚਾਰਕ ਸਾਂਝ ਨਾਲ ਵੋਟਾਂ ਪੈ ਰਹੀਆਂ ਨੇ।
ਠੀਕ ਹੈ ਜੀ।
ਕੋਈ ਕਿਸੇ ਨਾਲ ਕੋਈ ਖਿੱਚਧੂਹ ਨਹੀਂ ਕਰ ਰਿਹਾ। ਲੋਕ ਆਪਦੇ ਆਪ ਜਾ ਕੇ ਪਾ ਰਹੇ ਨੇ, ਬੜੀ ਅਮਨ ਸ਼ਾਂਤੀ ਨਾਲ ਵੋਟਾਂ ਪੈ ਰਹੀਆਂ ਨੇ।
ਸਰਪੰਚ ਸਾਹਿਬ, ਜੇ ਆਪਾਂ ਗੱਲ ਕਰੀਏ ਜਿਵੇਂ ਹੁਣ ਵੋਟਾਂ, ਗਰਮੀ ਦੀ ਗੱਲ ਕਰੀਏ, ਗਰਮੀ ਬਹੁਤ ਜ਼ਿਆਦਾ ਹੈ ਹਨਾ ਜੀ, ਕਿੰਨੀ ਕੁ ਵੋਟ ਭੁਗਤ ਜੂ ਜੀ?
ਮੇਰੇ ਹਿਸਾਬ ਤੇ ਹੁਣ ਤੱਕ 25% ਭੁਗਤੀ ਹੋਊਗੀ।
25-30 ਦੀ ਆਵਾਜ਼ ਹੀ ਆਉਂਦੀ ਹੈ ਜੀ, 25-30% ਕਹਿ ਰਹੇ ਨੇ ਕਿ 25-30% ਵੋਟ ਭੁਗਤੀ ਹੈ। ਤਕਰੀਬਨ ਆਪਣੇ ਟੋਟਲ ਵੋਟ ਕਿੰਨੀ ਕੁ ਹੋ ਸਕਦੀ ਹੈ ਜੀ?
ਟੋਟਲ ਆਪਣੇ 5000 ਪਲੱਸ ਵੋਟ ਹੈ।
5000 ਪਲੱਸ। ਕਿੰਨੀ ਕੁ ਵੋਟ ਭੁਗਤ ਜੂ ਜੀ ਐਤਕੀ ਸਾਰੀ?
3500 ਦੀ ਸੰਭਾਵਨਾ ਹੈਗੀ ਆ।
3500 ਦੀ। ਹਾਂਜੀ, ਫਿਰ ਜਿਵੇਂ ਹੁਣ ਅਲੱਗ-ਅਲੱਗ ਪੋਲਿੰਗਾਂ ਤੋਂ ਜੇ ਆਪਾਂ ਗੱਲ ਕਰੀਏ, ਆਪਾਂ ਗੱਲਬਾਤ ਕੀਤੀ ਸੀਗੀ 3500 ਤੇ 50 ਦਾ ਤਕਰੀਬਨ ਆਈਡੀਆ ਚੱਲ ਰਿਹਾ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਚੱਲ ਰਿਹਾ ਜੀ ਵੋਟਾਂ ਦਾ ਮਾਹੌਲ?
ਵੋਟਾਂ ਦਾ ਬਹੁਤ ਵਧੀਆ ਮਾਹੌਲ ਚੱਲਦਾ, ਅਮਨ ਅਮਾਨ ਨਾਲ ਚੱਲੀ ਜਾਂਦਾ।
ਠੀਕ ਹੈ ਜੀ। ਜਿਵੇਂ ਆਪਾਂ ਪਿੰਡ ਦੀ ਗੱਲ ਕਰੀਏ, ਅਲੱਗ-ਅਲੱਗ ਪੋਲਿੰਗ ਨੇ ਜਿਹੜੇ ਲਵੋ ਲਵੀ ਪੋਲਿੰਗ ਲੱਗੇ ਪਏ ਨੇਗੇ।
ਹਾਂਜੀ।
ਪਿੰਡ ਦੇ ਏਕਤਾ ਦੀ ਜੇ ਆਪਾਂ ਗੱਲ ਕਰੀਏ, ਕਿਸ ਤਰ੍ਹਾਂ ਦਾ ਮਾਹੌਲ ਹੈ ਜੀ?
ਪੂਰੀ ਵਧੀਆ ਭਾਈਚਾਰਕ ਤੌਰ ਤੇ ਚੱਲ ਰਿਹਾ, ਕੋਈ ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ। ਤੇ
ਜੇ ਆਪਾਂ ਕਾਂਗਰਸ ਦੀ ਗੱਲ ਕਰੀਏ, ਆਪਾਂ ਕਾਂਗਰਸ ਦੇ ਪੋਲਿੰਗ ਤੇ ਖੜੇ ਆਂਗੇ, ਕਿ ਕਿਸ ਤਰ੍ਹਾਂ ਦਾ ਲੱਗ ਰਿਹਾ ਜੀ ਤੁਹਾਨੂੰ ਵੀ ਕਿਵੇਂ ਵੋਟ ਪੈ ਰਹੀ ਹੈ ਕਾਂਗਰਸ ਨੂੰ, ਕਿੱਦਾਂ ਦਾ ਮਾਹੌਲ?
ਹਾਂਜੀ, ਵਧੀਆ ਵੋਟ ਪੈ ਰਿਹਾ, ਬਹੁਤ ਬਹੁਤ ਵਧੀਆ ਵੋਟ ਪੈ ਰਹੀ ਆ ਕਾਂਗਰਸ।
ਵਧੀਆ ਭੁਗਤ ਰਹੀ ਹੈ ਜੀ ਵੋਟ। ਲਓ ਜੀ, ਮਾਨ ਸਾਹਿਬ ਦੇ ਕਾਊਂਟਰ ਤੇ ਆਪਾਂ ਪਹੁੰਚਾਂਗੇ। ਪੋਲਿੰਗ ਬੂਥ ਜਿਹੜੇ ਲੱਗੇ ਪਏ ਨੇ ਸਾਰੇ ਹੀ ਤੁਹਾਨੂੰ ਅਲੱਗ-ਅਲੱਗ ਦਿਖਾਏ ਨੇਗੇ। ਆਮ ਆਦਮੀ ਪਾਰਟੀ ਦੇ ਵਰਕਰ ਨੇ ਜਿਹੜੇ ਉਹ ਸਾਰੇ ਖੜੇ ਨੇ, ਬਹੁਤ ਵਧੀਆ ਤਰੀਕੇ ਦੇ ਨਾਲ ਸ਼ਾਂਤਮਈ ਦੇ ਨਾਲ ਕੰਮਕਾਰ ਕਰ ਰਹੇ ਨੇ। ਜੇ ਆਪਾਂ ਗੱਲ ਕਰੀਏ ਝੰਡੇ ਦੀ ਹਨਾ, ਨਾਲ ਨਾਲ ਆਪਾਂ ਇਸ ਹੀ ਪੋਲਿੰਗ ਬੂਥ ਤੇ ਦੇਖਿਆ ਹੈਗਾ ਭਾਰਤ ਦਾ ਝੰਡਾ ਜੋ ਉਹ ਵੀ ਲਹਿਰਾ ਰਿਹਾ ਹੈਗਾ ਤੇ ਦੇਖ ਸਕਦੇ ਹੋ ਤੁਸੀਂ। ਬਾਕੀ ਆਪਾਂ ਗੱਲਬਾਤ ਕਰਾਂਗੇ, ਕੈਂਡੀਡੇਟ ਤੁਸੀਂ ਸਾਰੇ ਹੀ ਦੇਖ ਸਕਦੇ ਹੋਗੇ ਜੋ ਪੋਲਿੰਗ ਬੂਥ ਤੇ ਆਪੋ ਆਪਦੀਆਂ ਡਿਊਟੀਆਂ ਨਿਭਾ ਰਹੇ ਨੇਗੇ। ਸੋ ਗੱਲਬਾਤ ਕਰਾਂਗੇ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਗੁਰਸੇਵਜੀਤ ਸਿੰਘ ਜੀ।
ਗੁਰਸੇਵ ਸਿੰਘ ਜੀ ਦਾ ਜਿਵੇਂ ਆਪਾਂ ਗੱਲ ਕਰੀਏ ਗਰਮੀ ਦੀ, ਗਰਮੀ ਬਹੁਤ ਜ਼ਿਆਦਾ ਆ, ਵੋਟਾਂ ਦਾ ਕਿਸ ਤਰ੍ਹਾਂ ਭੁਗਤਾਨ ਚੱਲ ਰਿਹਾ ਜੀ?
ਵੋਟਾਂ ਦਾ ਭੁਗਤਾਨ ਵਧੀਆ ਹੋ ਰਿਹਾ ਜੀ।
ਵਧੀਆ ਹੋ ਰਿਹਾ ਜੀ।
ਹਾਂਜੀ ਹਾਂਜੀ।
ਕਿਸੇ ਗੱਲ ਦੀ ਕੋਈ, ਜਿਵੇਂ ਆਪਾਂ ਪਿੰਡ ਦੀ ਗੱਲ ਕਰੀਏ ਏਕਤਾ ਭਾਈਚਾਰਕ ਦੀ, ਜਿਵੇਂ ਅਲੱਗ-ਅਲੱਗ ਪੋਲਿੰਗ ਲਵੋ ਲਵੀ ਪੋਲਿੰਗ ਲੱਗੇ ਪਏ ਨੇਗੇ, ਕਿਸ ਤਰ੍ਹਾਂ ਦਾ ਮਾਹੌਲ ਹੈ ਪਿੰਡ ਦਾ ਜੀ?
ਹਾਂਜੀ। ਨਾ, ਪੂਰਾ ਵਧੀਆ ਮਾਹੌਲ ਹੈ ਜੀ ਪਿੰਡ 'ਚ, ਕੋਈ ਫਰਕ ਵਾਲੀ ਗੱਲ ਨਹੀਂ ਹੈਗੀ।
ਠੀਕ
ਸਾਰੀਆਂ ਪਾਰਟੀਆਂ ਇੱਕ ਨੇ, ਕੋਈ ਗੱਲ ਨਹੀਂ। ਪਿੰਡ ਦੇ ਵਲੰਟੀਅਰ ਸਾਰੇ ਸਾਂਝੇ ਨੇ ਆਪਣੇ।
ਠੀਕ ਹੈ ਜੀ।
ਹਾਂਜੀ।
ਮੈਂਬਰ ਸਾਹਿਬ, ਜੇ ਆਪਾਂ ਗੱਲਬਾਤ ਕਰੀਏ ਵੀ ਹੁਣ ਤੱਕ ਕਿੰਨੀ ਕੁ ਵੋਟ ਭੁਗਤ ਚੁੱਕੀ ਹੋਣੀ?
ਵੋਟ ਭੁਗਤ ਗਈ 25-30% ਦੇ ਨੇੜੇ ਜੀ।
25-30% ਦੇ ਲਵੇ ਹੋਣੀ।
ਹਾਂਜੀ।
ਜਿੱਥੇ ਵੀ ਆਪਾਂ ਗਏ ਆਂਗੇ ਪੋਲਿੰਗ ਦੇ ਵਿੱਚ ਤਕਰੀਬਨ ਇਹੀ ਆਵਾਜ਼ ਆਈ ਹੈਗੀ 30 ਤੋਂ 35 ਤੱਕ ਦੀ, ਹਨਾ?
ਹਾਂਜੀ। ਬਸ, ਹਾਂਜੀ ਹਾਂਜੀ।
30 ਤੋਂ 35 ਤੱਕ ਦੀ ਆਵਾਜ਼ ਆਈ ਹੈਗੀ ਵੀ ਇੰਨੀ ਕੁ ਵੋਟ ਹੁਣ ਤੱਕ ਭੁਗਤ ਚੁੱਕੀ ਹੈਗੀ। ਜੇ ਆਪਾਂ ਗਰਮੀ ਦੀ ਗੱਲ ਕਰੀਏ, ਗਰਮੀ ਬਹੁਤ ਜ਼ਿਆਦਾ ਹੈ ਕਿ ਆਪਣੇ ਜਿੰਨੀ ਕੁ ਟੋਟਲ ਹੈ, ਮਤਲਬ 5000 ਪਲੱਸ ਦੱਸਿਆ ਗਿਆ ਵੀ ਇੱਥੋਂ ਦੀ ਵੋਟ ਹੈ ਜਿਹੜੀ ਪਿੰਡ ਕਾਲੇਕਿਆਂ ਦੀ, ਕਿੰਨੀ ਕੁ ਵੋਟ ਭੁਗਤਣ ਦਾ ਅੰਦਾਜ਼ਾ ਜੀ ਤੁਹਾਨੂੰ ਗਰਮੀ ਦੇ ਮਾਹੌਲ ਕਰਕੇ?
ਮੇਰੇ ਹਿਸਾਬ ਨਾਲ ਹੋ ਜਾਊਗਾ ਜੀ 45-50% ਦੇ ਨੇੜੇ।
45?
ਗਰਮੀ ਹਿਸਾਬ ਨਾਲ 55 ਵੀ ਹੋ ਸਕਦੀ ਹੈ ਗਰਮੀ ਦੇ ਹਿਸਾਬ ਨਾਲ।
ਠੀਕ ਹੈ ਜੀ, ਮਤਲਬ ਇਹੀ ਆਵਾਜ਼ ਆ ਰਹੀ ਹੈ ਵੀ 50% 60% ਦੇ ਲਵੇ ਲਾਉਣੇ ਜੇ ਵੋਟ। ਜੇ ਆਪਾਂ ਹੁਣ ਗੱਲ ਕਰੀਏ ਜੀ ਘਰਾਂ ਦੇ ਵਿੱਚੋਂ ਜਿਹੜੀ ਗੱਡੀਆਂ ਦੇ ਵਿੱਚ ਆਪਾਂ ਲੈ ਕੇ ਆਉਂਦੇ ਹਾਂ ਹਨਾ, ਮਤਲਬ ਵੋਟਰਾਂ ਨੂੰ ਹੁਣ ਗਰਮੀ ਦਾ ਕਰਕੇ ਨਹੀਂ ਘਰਾਂ ਦੇ ਵਿੱਚੋਂ ਨਿਕਲਦੇ, ਮੇਰੇ ਹਿਸਾਬ ਦੇ ਨਾਲ ਜਿਵੇਂ ਆਪਾਂ ਪਿੱਛੇ ਵੀ ਗੱਲ ਕਰੀ ਸੀ ਵੀ ਜਿਹੜੇ ਮਤਲਬ ਪਾਰਟੀ ਦੇ ਨਾਲ ਜਿਵੇਂ ਕੈਂਡੀਡੇਟ ਆਪਾਂ ਕੰਮ ਕਰ ਰਹੇ ਹਾਂ ਹਨਾ, ਬਦੌਲਤ ਪਾਰਟੀ ਦੇ ਨਾਲ ਜਿਹੜੇ ਘਰਾਂ ਦੇ ਵਿੱਚੋਂ ਗੱਡੀਆਂ ਦੇ ਉੱਤੇ ਜਾ ਕੇ ਜਿਹੜਾ ਵੋਟਰਾਂ ਨੂੰ ਲੈ ਆਊ, ਮੇਰੇ ਹਿਸਾਬ ਨਾਲ ਵੀ ਉਹੀ ਵੱਧ ਵੋਟਾਂ ਪਵਾ ਲੂ। ਇਹ ਕਿਵੇਂ ਲੱਗਦਾ ਤੁਹਾਨੂੰ ਵੀ ਜੇ ਆਪਾਂ ਘਰੋਂ ਜਾ ਕੇ ਵੋਟਾਂ ਲੈ ਕੇ ਆਉਂਦੇ ਆ, ਉਹਦੇ ਨਾਲ ਕੋਈ ਵਾਧਾ ਹੁੰਦਾ ਵੋਟਾਂ 'ਚ? ਕੋਈ ਫਾਇਦਾ ਨਹੀਂ ਹੈਗਾ?
ਨਹੀਂ ਨਹੀਂ, 1-2% ਹੋ ਜਾਂਦਾ ਜੀ, ਪਰ ਜਿਹਦਾ ਮਨ ਬਣਿਆ ਜਿੱਥੇ ਉਹਦਾ ਵੋਟ ਤਾਂ ਉੱਥੇ ਹੀ ਪਾਉਣੀ।
ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਜਿਹੜਾ ਵੋਟਰ ਹੈ ਉਹ ਜਿਹੜੀ ਮਰਜ਼ੀ ਗੱਡੀ 'ਚ ਆ ਗਿਆ, ਜਿੱਥੇ ਉਹਨਾਂ ਨੇ ਵੋਟ ਪਾਉਣੀ ਹੈ ਪਾਉਣੀ ਉੱਥੇ ਹੀ ਹੈ।
ਹਾਂਜੀ ਹਾਂਜੀ ਹਾਂ, 1-2% ਥੋੜਾ ਬਹੁਤਾ ਫਰਕ ਪੈ ਜਾਂਦਾ ਗਾ। ਕੋਈ ਬੰਦਾ ਜਿਹੜਾ ਕੱਚਾ ਹੁੰਦਾ ਕੰਨਾਂ ਦਾ, ਕੋਈ ਨਹੀਂ ਪੱਕਾ ਮਨ ਬਣਿਆ ਹੁੰਦਾ, ਉਹਦੀ ਵੋਟ ਫਰਕ ਪੈ ਜਾਂਦਾ ਗਾ ਵੀ ਕਹਿਣ ਕਹਾਉਣ ਤੇ ਵੀ ਪਾ ਦਿੰਦਾ ਕੋਈ, ਜਿਵੇਂ ਗੱਡੀ ਦੀ ਲਾਈਨ ਜਿਹੜਾ ਬੰਦਾ ਜਾਂਦਾ ਉਹ ਕਹਿ ਦਿੰਦਾ, ਜਾਂ ਕੋਈ ਡਰਾਈਵਰ ਹੁੰਦਾ ਹੈਗਾ ਉਹ ਪ੍ਰਚਾਰ ਕਰ ਦਿੰਦਾ ਹੈਗਾ, ਉਹਨੂੰ ਫਰਕ ਪੈ ਜਾਂਦਾ ਜ਼ਿਆਦਾਤਰ। ਮੈਂ ਨਹੀਂ ਕਹਿੰਦਾ ਵੀ ਇੱਥੇ ਹੁਣ ਜੇ ਜਿਵੇਂ ਮਾਨ ਦੀ ਗੱਡੀ ਨੇ, ਸਿਮਰਜੀਤ ਮਾਨ ਸਿੰਘ ਵੱਲੋਂ ਪਾਰਟੀ ਵੱਲੋਂ ਲੱਗੀਆਂ ਨੇ, ਸਾਡੇ ਵੋਟਰ ਉਹਦੇ ਨਾਲ ਆ ਗਿਆ, ਉਹ ਸਾਨੂੰ ਵੀ ਵੋਟ ਪਾਊਗਾ, ਜਾਂ ਸਾਡਾ ਨਾਲ ਸਿਮਰਜੀਤ ਮਾਨ ਦਾ ਕੋਈ ਵੋਟਰ ਆ ਗਿਆ।
ਕਹਿਣ ਦਾ ਭਾਵ ਆ ਵੀ ਜਿਹੜਾ ਮਤਲਬ ਜਿੱਧਰ ਮਰਜ਼ੀ ਆ ਗਿਆ ਵੀ ਪ੍ਰਧਾਨ ਜੀ, ਜਿਵੇਂ ਕਿ ਕਾਲਾ ਸਿੰਘ ਜੀ, ਜਿਵੇਂ ਆਪਾਂ ਗੱਲ ਕਰੀਏ ਵੀ ਹੁਣ ਤੱਕ ਦੀਆਂ ਜਿੰਨੀਆਂ ਕੁ ਵੋਟਾਂ ਪਈਆਂ ਨੇਗੀਆਂ, ਜਿਹੜੀਆਂ ਵੀ ਵੋਟਾਂ ਪਈਆਂ ਨੇ, ਕੀ ਲੱਗਦਾ ਤੁਹਾਨੂੰ ਤੁਹਾਡੀ ਪਾਰਟੀ ਦਾ ਵੀ ਕਿੰਨੀ ਕੁ ਵੋਟ ਪਊਗੀ ਪਿੰਡ ਕਾਲੇਕਿਆਂ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ, ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਹੈ ਗਰਮੀ ਦੇ ਹਿਸਾਬ ਨਾਲ?
ਮਨ ਬਣਿਆ ਹੋਇਆ।
ਸਾਡੇ 5000 ਤੋਂ ਵੋਟ ਉੱਪਰ ਹੈ ਜੀ, ਘੱਟ ਤੋਂ ਘੱਟ 3500 ਸਾਡੀ ਇਕੱਲੀ ਆਮ ਪਾਰਟੀ ਨੂੰ ਪਊ।
ਦੇ ਹੁੰਦੇ ਵੀ ਪਿੰਡ ਕਾਲੇਕਿਆਂ ਦੇ ਵਿੱਚੋਂ ਕਿੰਨੀ ਕੁ ਵੋਟ ਭੁਗਤੂ, ਕਿਸ ਤਰ੍ਹਾਂ ਲੱਗ ਰਿਹਾ ਜੀ ਤੁਹਾਨੂੰ?
ਜੇ ਮੰਨ ਲਓ ਜੀ ਸਾਡੇ ਪਿੰਡ ਦੇ ਵਿੱਚੋਂ 3500 ਵੋਟ ਭੁਗਤਾਨ ਹੁੰਦੀ ਹੈ, ਤਾਂ ਸਾਨੂੰ 1600 ਵੋਟ ਸਾਨੂੰ ਇਕੱਲਿਆਂ ਨੂੰ ਪਊਗੀ ਜੀ।
ਠੀਕ ਹੈ ਜੀ, ਪੂਰਾ ਮਾਣ ਹੈ ਜੀ ਇਸ ਚੀਜ਼ ਸੋ ਵਧੀਆ ਗੱਲ ਹੈ ਜੀ, ਜੋ ਦੇਖੋ ਅੱਡੋ ਅੱਡੀ ਹਨਾ ਪਾਰਟੀਆਂ ਦੇ ਵਰਕਰ ਨੇਗੇ ਜਿਨ੍ਹਾਂ ਨੇ ਪੋਲਿੰਗ ਬੂਥ ਲਾਏ ਹੋਏ ਨੇਗੇ ਅਲੱਗ-ਅਲੱਗ ਪਾਰਟੀਆਂ ਦੇ, ਸਾਰਿਆਂ ਨੂੰ ਆਪੋ ਆਪਣੇ ਤੇ ਪੂਰਾ ਮਾਣ ਹੁੰਦਾ।
ਪੂਰਾ ਮਾਣ ਹੈ ਜੀ।
ਜਿਵੇਂ ਆਪਾਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਮੌਕੇ ਦੀ ਸਰਕਾਰ ਹੈ, ਉਹਨਾਂ ਦੇ ਪੋਲਿੰਗ ਤੇ ਆਪਾਂ ਖੜੇ ਸੀਗੇ। ਇਹ ਗੱਲ ਹੈ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਵੀਡੀਓ ਦੇ ਨਾਲ ਬਣੇ ਰਹੋ ਜੀ। ਪਿੰਡ ਕਾਲੇਕੇ, ਜ਼ਿਲ੍ਹਾ ਬਰਨਾਲਾ। ਲਓ ਜੀ, ਹੁਣ ਆਪਾਂ ਪਹੁੰਚੇ ਆਂਗੇ ਹਰਪ੍ਰੀਤ ਕੌਰ, ਹਰਪ੍ਰੀਤ ਕੌਰ ਜੋ ਇਲੈਕਸ਼ਨਾਂ ਦੇ ਵਿੱਚ ਖੜੇ ਹੋਏ ਨੇਗੇ, ਇਹ ਵੀ ਅੱਜ ਪੋਲਿੰਗ ਇੱਥੇ ਲੱਗਿਆ ਹੋਇਆ ਹੈਗਾ ਪਿੰਡ ਕਾਲੇਕੇ, ਜ਼ਿਲ੍ਹਾ ਬਰਨਾਲਾ ਦੇ ਵਿੱਚ ਆਪਾਂ ਖੜੇ ਹਾਂ ਨਾ। ਸੋ ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਵੀ ਕਿਸ ਤਰ੍ਹਾਂ ਰਿਹਾ ਵੋਟਾਂ ਦਾ ਮਾਹੌਲ, ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹਰਪ੍ਰੀਤ ਕੌਰ ਕਾਲੇਕੇ, ਸੋ ਆਪਾਂ ਗੱਲਬਾਤ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਚੱਲ ਰਿਹਾ ਜੀ ਵੋਟਾਂ ਦਾ ਮਾਹੌਲ?
ਬਹੁਤ ਵਧੀਆ ਮਾਹੌਲ ਹੈ ਜੀ, ਸਹੀ ਢੰਗ ਦੇ ਨਾਲ ਵੋਟਾਂ ਭੁਗਤਾਨ ਹੋ ਰਹੀਆਂ ਨੇ, ਬਹੁਤ ਵਧੀਆ ਮਾਹੌਲ ਆ।
ਜਿਵੇਂ ਗਰਮੀ ਦੀ ਆਪਾਂ ਗੱਲ ਕਰੀਏ, ਇੰਨੀ ਗਰਮੀ ਹੈ ਹਨਾ, ਆਪਾਂ ਸਾਰੇ ਥਾਵੇਂ ਪੋਲਿੰਗਾਂ ਤੇ ਗੱਲ ਕਰੀਏ ਹੈਗੀ, ਗਰਮੀ ਦੀ ਇੰਨੀ ਉਹ ਹੈ, ਕਿਸ ਤਰੀਕੇ ਨਾਲ ਵਧੀਆ ਵੋਟ ਭੁਗਤ ਰਹੀ ਹੈ ਜਾਂ ਕਿੰਨੀ ਕੁ ਵੋਟ ਭੁਗਤਣ ਦਾ ਅੰਦਾਜ਼ਾ?
ਹਾਂਜੀ। ਹਾਂਜੀ, ਹੁਣ ਤੱਕ 40% ਵੋਟ ਜਿਹੜੀ ਹੈਗੀ ਆ ਭੁਗਤ ਚੁੱਕੀ ਹੈ।
ਠੀਕ ਹੈ ਜੀ।
ਤੇ ਗਰਮੀ ਦੇ ਕਾਰਨ ਕੁਝ ਲੋਕ ਹਜੇ ਘਰਾਂ ਚੋਂ ਬਾਹਰ ਨਹੀਂ ਨਿਕਲੇ, ਫਿਰ ਵੀ ਸ਼ਾਮ ਤੱਕ ਪੂਰੀ ਵੋਟ ਭੁਗਤ ਜਾਣੀ ਹੈ।
ਭੁਗਤ ਜਾਣੀ ਹੈ। ਤੇਜਾ ਸਿੰਘ ਜੀ, ਜੇ ਆਪਾਂ ਗੱਲ ਕਰੀਏ ਏਕਤਾ ਦੀ, ਜਿਵੇਂ ਹੁਣ ਪਿੰਡ ਦੀ ਆਪਾਂ ਗੱਲ ਕਰੀਏ ਹੈ ਨਾ, ਵੀ ਸਾਰੇ ਅਲੱਗ-ਅਲੱਗ ਪਾਰਟੀਆਂ ਦੇ ਵਰਕਰ ਨੇਗੇ ਪਿੰਡ ਦੇ ਵਿੱਚ, ਕਿਵੇਂ ਚੱਲ ਰਿਹਾ ਜੀ ਮਾਹੌਲ? ਸ਼ਾਂਤਮਈ ਦੇ ਨਾਲ ਵੋਟਾਂ ਪੈ ਰਹੀਆਂ ਨੇ ਸਾਰੀਆਂ?
ਪੂਰੀ ਸ਼ਾਂਤਮਈ ਨਾਲ ਵੋਟਾਂ ਪਈਆਂ ਨੇ। ਪਾਰਟੀ ਲੋਕਾਂ ਨੇ ਅਲੱਗ ਰੱਖੀ ਹੈ।
ਠੀਕ ਹੈ ਜੀ।
ਠੀਕ ਹੈ, ਪਿੰਡ ਦੀ ਲਟਕੀ ਕਰਕੇ ਇਹਦਾ ਮਾਨ ਸਨਮਾਨ ਸਾਰੇ ਕਰ ਰਹੇ ਨੇ।
ਇਹ ਮਤਲਬ ਪਿੰਡ ਕਾਲੇਕਿਆਂ ਦੀ ਨੂੰਹ ਹੈ।
ਨੂੰਹ ਹੈ। ਨੂੰਹ ਹੈ, ਹਾਂ।
ਇੱਥੇ ਜਿਹੜੇ ਖੜੇ ਹੋਏ ਨੇਗੇ ਲੋਕ ਸਭਾ ਹਲਕਾ ਸੰਗਰੂਰ ਤੋਂ, ਹਨਾ?
ਹਾਂ।
India green party.
ਤੇ India green party, India green party ਹੈ ਜੀ ਇਹ। ਦੇਖ ਸਕਦੇ ਹੋ ਤੁਸੀਂ, ਇਸ ਪਿੰਡ ਦੇ ਨੂੰਹ ਹੈ ਕਾਲੇਕਿਆਂ ਦੀ, ਐਸਸੀ ਪਰਿਵਾਰ ਦੇ ਵਿੱਚੋਂ ਇੰਡੀਆ ਗ੍ਰੀਨ ਪਾਰਟੀ ਵੱਲੋਂ।
ਐਸਸੀ ਪਰਿਵਾਰ ਚੋਂ।
ਸੋ ਆਪਾਂ ਉਹਨਾਂ ਦੇ ਪੋਲਿੰਗ ਤੇ ਹੁਣ ਇੱਥੇ ਖੜੇ ਸੀਗੇ, ਇਹਨਾਂ ਨਾਲ ਵੀ ਗੱਲਬਾਤ ਕੀਤੀ। ਸਰਦਾਰ ਤੇਜਾ ਸਿੰਘ ਕਾਲੇਕੇ, ਸਰਦਾਰ ਬੂਟਾ ਸਿੰਘ ਕਾਲੇਕੇ, ਬਾਕੀ ਮੇਰੇ ਵੀਰ ਇੱਥੇ ਜਿਹੜੇ ਸਾਰੇ ਇਹਨਾਂ ਦੇ ਨਾਲ ਬੈਠੇ ਨੇਗੇ।